ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਪੰਤਾਲੀ ਗਊਆਂ ਵਿਕਾਊ, ਪੰਤਾਲੀ ਗਾਵਾਂ ਵੀਰੇ ਵਿਕਾਊ, ਵੱਡੀਆਂ ਵੱਡੀਆਂ ਫਾਰਮ ਵਾਲੀਆਂ। ਤੁਸੀਂ ਵੀਰੇ ਪੈਂਤੀ ਕਿਲੋ ਵਾਲਾ, ਚਾਲੀ ਕਿਲੋ ਵਾਲਾ, ਪੰਤਾਲੀ ਕਿਲੋ ਵਾਲਾ ਬੱਚਾ ਭਾਲਦੇ ਹੋ ਤਾਂ ਵੀਰ ਜੀ ਇਹਦੇ ਵਿੱਚ ਤੁਸੀਂ ਸਾਰੀ ਵੀਡੀਓ ਦੇਖ ਲਿਓ ਵੀਰੇ। ਇਹਦੇ ਵਿੱਚ ਜਿਹੜੀ ਮਰਜ਼ੀ ਵੈਰਾਈਟੀ ਦੇ ਵਿੱਚ ਵੀਰੇ ਤੁਸੀਂ ਵੀਹ ਕਿਲੋ ਤੋਂ ਲੈ ਕੇ ਵੀਰੇ ਪੰਤਾਲੀ ਕਿਲੋ ਤੱਕ ਗਊ ਸੂਈ ਸਵਾਈ ਵੀਰੇ ਦੁੱਧ ਆਪਦਾ ਕੰਡੇ ਤੇ ਤੋਲ ਕੇ ਲਿਜਾ ਸਕਦੇ ਹੋ। ਵੀਡੀਓ ਵੀਰੇ ਸਾਰੀ ਦੇਖ ਲਿਓ, ਵੀਡੀਓ ਵਿੱਚ ਕਿੰਨੀਆਂ ਗਾਈਆਂ, ਕਦੋਂ ਵੇਚਣੀਆਂ, ਕਿੱਥੇ ਵੇਚਣੀਆਂ, ਕਿੰਨਾ ਦੁੱਧ ਆ, ਕੀ ਰੇਟ ਆ, ਉਹ ਸਾਰਾ ਕੁਝ ਦੱਸਿਆ ਜਾਊਗਾ। ਸਾਰਾ ਐਡਰੈਸ ਵੀਰੇ ਦੱਸਿਆ ਜਾਊਗਾ। ਇਹਦੇ ਵਿੱਚ ਵੈਰਾਈਟੀ ਵੀਰੇ ਜਿਵੇਂ H F Jersey, Sahiwal, coffee cross, Ayrshire, Girolando ਆਦਿ ਹਰ ਤਰ੍ਹਾਂ ਨਸਲ ਦੀਆਂ ਵੀਰੇ ਪੰਤਾਲੀ ਗਾਵਾਂ ਨੇ। ਇੱਕੀ ਸੌਦੇ ਵੀਰੇ ਬਿਲਕੁਲ ਤਾਜ਼ੇ ਸੂਏ ਸਵਾਏ ਨੇ ਤੇ ਚੌਵੀ ਕੁ ਵਹਿੜਾਂ ਵੀਰੇ ਸੂਣ ਵਾਲੀਆਂ ਨੇ, ਉਹ ਵੀ ਦੋ ਚਾਰ ਦਿਨ ਦੇ ਵਿੱਚ ਸੂਣ ਵਾਲੀਆਂ ਨੇ। ਜਿਹੜੇ ਵੀਰ ਜਰਸੀ ਦਾ ਬੱਚਾ ਭਾਲਦੇ ਆ, ਉਹ ਵੀਰੇ ਜਰਸੀ ਦੇ ਸੌਦੇ ਵੀ ਤੁਹਾਨੂੰ ਇਹਦੇ ਵਿੱਚ ਕਈ ਮਿਲ ਜਾਣਗੇ। ਤੇ ਬਾਕੀ ਪਲੂਣ ਵਹਿੜਾਂ ਤੁਸੀਂ ਸੂਈਆਂ ਸਵਾਈਆਂ ਵੀਰੇ ਭਾਲਦੇ ਹੋ, ਖੀਰੀਆਂ ਬੱਸੀਆਂ, ਦੋ ਦੰਦ ਬੱਸੀਆਂ ਪਹਿਲੇ ਸੂਏ ਦੇ ਵਿੱਚ, ਉਹ ਵੀ ਵੀਰੇ ਤੁਹਾਨੂੰ ਨਗੀਨੇ ਵਾਧੂ ਮਿਲ ਜਾਣਗੇ। ਕੋਈ ਪੰਜ ਚਾਰ ਦਿਨ ਦੇ ਵਿੱਚ ਸੂਣ ਵਾਲੀ ਪਲੂਣ ਬੱਸੀ ਖੀਰੀ ਲੈਣੀ ਆ ਤਾਂ ਉਹ ਵੀ ਵੀਰੇ ਤੁਹਾਨੂੰ ਵਾਧੂ ਮਿਲ ਜੂਗੀ। ਹਾਂਜੀ ਵੀਰ ਜੀ, ਐਡਰੈਸ ਨੋਟ ਕਰ ਲਓ। ਮੇਰਾ ਨਾਮ ਰਮਨਪ੍ਰੀਤ ਸਿੰਘ ਆ ਵੀਰੇ, ਪਿੰਡ Chhiniwal Kalan ਹੈਗਾ ਵੀਰ ਜੀ, ਵੱਡਾ ਸੀਨੀਵਾਲ। ਜਿਹੜਾ ਵੀਰੇ ਆਪਣਾ ਫਾਰਮਾ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾਗਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ ਵੀਰੇ, ਜਿਹੜਾ ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰ ਜੀ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਜਿਹੜਾ ਆਪਣਾ ਗਾ WhatsApp ਆ, ਉਹ ਵੀ ਇਸੇ ਨੰਬਰ ਤੇ ਚੱਲਦਾਗਾ। ਵੱਡੀ ਗੱਲ ਆ ਵੀਰ ਜੀ, ਤੁਸੀਂ WhatsApp ਦੇ ਉੱਪਰ ਆਪਾਂ ਨੂੰ ਕੋਈ ਵੀ ਵੀਰੇ ਇਧਰੋਂ ਮੈਸੇਜ ਕਰਦੇ ਹੋ, ਜਿਹੜੀ ਆਪਣੀ ਲੋਕੇਸ਼ਨ ਆ ਵੀਰੇ ਉਹ ਆਟੋਮੈਟਿਕ ਚਲੀ ਜਾਂਦੀ ਹੈਗੀ। ਉਹ ਵੀਰੇ ਟੱਚ ਕਰੇ ਤੋਂ ਖੁੱਲ ਜਾਂਦੀ ਆ ਤੇ ਉਹ ਫਿਰ ਵੀਰੇ ਜਿਹੜੀ ਲੋਕੇਸ਼ਨ ਆਗੀ ਉਹ ਟੱਚ ਕਰੇ ਤੋਂ ਖੁੱਲ ਜਾਂਦੀ, ਉਹ ਤੁਹਾਨੂੰ ਸਿੱਧਾ ਵੀਰ ਜੀ ਫਾਰਮ ਤੇ ਲੈ ਕੇ ਆਊਗੀ, ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਵੀਰੇ ਪੈਣੀਗੀ। ਬਾਕੀ ਵਹਿੜਾਂ ਜਦੋਂ ਵੀਰੇ ਤੁਸੀਂ ਸਾਡੇ ਫਾਰਮ ਤੇ ਆਉਣਾਗਾ, ਬਾਹਰੋਂ ਆਪਦੀ ਵੀਰੇ ਇੱਕ ਦਿਨ ਪਹਿਲਾਂ ਮਾਰਕੀਟ ਲਾਜ਼ਮੀ ਘੁੰਮ ਕੇ ਆਇਓ। ਤੁਹਾਡੀ ਵੀਰੇ ਬਾਹਰੋਂ ਮਾਰਕੀਟ ਘੁੰਮੀ ਹੋਊਗੀ। ਜਦੋਂ ਤੁਸੀਂ ਵੀਰੇ ਆਪਣੀਆਂ ਗਾਈਆਂ ਤੇ ਆ ਕੇ ਖੜੋਗੇ ਤਾਂ ਵੀਰੇ ਤੁਸੀਂ ਪੈਰ ਗੱਡ ਕੇ ਖੜ ਜਾਓਗੇ, ਆਪਦੇ ਮੂੰਹੋਂ ਮੰਨੋਗੇ ਵੀ ਹਾਂ ਯਾਰ ਗਾਈਆਂ ਦੇ ਪੁੱਤ ਹੈਗੇ ਆ। ਵਾਕਿਆ ਸੀਨੀ ਵਾਲੀ ਆ ਵੀਡੀਓ 'ਚ ਕੱਲਾ ਬੋਲਦਾ ਨਹੀਂ, ਗਾਈਆਂ ਵਾਕਈ ਯਾਰ ਗਾਈਆਂ ਦੇ ਪੁੱਤ ਖਰੀਦੇ ਵੇ ਆ। ਤੇ ਰੇਟ ਵੀ ਵੀਰੇ ਮਾਰਕੀਟ ਜਦੋਂ ਫਿਰ ਇੱਕ ਤਾਂ ਆਪਾਂ ਨੂੰ ਗਊਆਂ ਬਾਰੇ ਪਤਾ ਲੱਗ ਜਾਂਦਾ, ਇੱਕ ਵੀਰੇ ਰੇਟ ਬਾਰੇ ਪਤਾ ਲੱਗ ਜਾਂਦਾ। ਜਦੋਂ ਆਪਾਂ ਨੂੰ ਵੀਰੇ ਸਾਰਾ ਰੇਟ ਬਾਰੇ ਵੀ ਚਾਨਣਾ ਹੋਊਗਾ ਤੇ ਰੇਟ ਦੇ ਵਿੱਚ ਵੀ ਵੀਰੇ ਤੁਹਾਡਾ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਹੋਊਗਾ। ਗਊ ਵੀ ਲਵੋਗੇ, ਗਊ ਵੀ ਪੰਜ ਤੋਂ ਦਸ ਮਿੰਟ 'ਚ ਵੀਰੇ ਲੈ ਲਓਗੇ। ਤੇ ਰੇਟ ਵੀਰੇ ਅਸੀਂ ਨਹੀਂ ਕਹਿੰਦੇ, ਤੁਸੀਂ ਆਪਦੇ ਮੂੰਹੋਂ ਮੰਨੋਗੇ ਵੀ ਵਾਕਿਆ ਵੀਰੇ ਤੁਹਾਡੀਆਂ ਗਊਆਂ ਵੀ ਸ਼ਾਨਦਾਰ ਨੇ, ਨਵਾਂ ਹਾਣ ਤੇ ਰੇਟ ਦੇ ਵਿੱਚ ਵੀ ਜਾਇਜ਼ ਆ।
ਜਿਹੜਾ ਵੀਰੇ ਆਪਾਂ ਲਾਟ ਕੱਢਣਾ, ਇਹਦੀ ਤਰੀਕ ਨੋਟ ਕਰ ਲਓ ਵੀਰ ਜੀ, ਕਿਉਂਕਿ ਜਿਹੜਾ ਪਹਿਲਾਂ ਛੱਬੀ ਵਾਲਾ ਕੱਢਿਆ ਸੀ, ਇਹਦੇ ਵਿੱਚ ਪੈਂਤੀ ਨਗ ਸੀ ਵੀਰੇ, ਦੋ ਘੰਟਿਆਂ 'ਚ ਆਪਾਂ ਇਹ ਮਾਲ ਸੇਲ ਕਰਿਆ ਸੀ ਪ੍ਰਮਾਤਮਾ ਦੀ ਕਿਰਪਾ ਸਦਕਾ। ਹੁਣ ਜਿਹੜਾ ਨਵਾਂ ਨਿਊ ਲਾਟ ਆ ਵੀਰੇ, ਇਹ ਆਪਣਾ ਵੀਰ ਜੀ ਤਿੰਨ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਵੀਰੇ ਬੁੱਧਵਾਰ ਬਣਦਾਗਾ। ਤਿੰਨ ਤਰੀਕ ਨੂੰ ਵੀਰੇ ਆਪਾਂ ਇਹ ਕਰਮ ਵਾਲੀਆਂ ਗਊਆਂ ਵੇਚਾਂਗੇ। ਤਿੰਨ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਬੁੱਧਵਾਰ ਵੀਰੇ ਬਣਦਾਗਾ। ਉਦਾਂ ਹੀ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਵੀਰੇ ਆਪਾਂ ਅੱਠ ਵਜੇ ਸੌਦੇ ਚਲਾ ਦਿਆਂਗੇ ਵੀਰੇ। ਅੱਠ ਵਜੇ ਤੋਂ ਚੱਲ ਕੇ ਵੀਰੇ ਬਾਰਾਂ ਵਜੇ ਤੱਕ ਕੰਮ ਚੱਲਦਾਗਾ। ਵਿੱਚ ਵੀਰ ਪੁੱਛਦੇ ਆ ਵੀਰੇ ਅੱਠ ਵਜੇ ਤੋਂ ਲੈ ਕੇ ਕੈ ਵਜੇ ਤੱਕ। ਦੇਖੋ ਵੀਰੇ, ਉਹ ਚੀਜ਼ ਦੀ ਕੋਈ ਗੁੰਜਾਇਸ਼ ਨਹੀਂ ਹੁੰਦੀਗੀ। ਕੰਮ ਵੀਰੇ ਆਪਾਂ ਰੂਟੀਨ 'ਚ ਨਹੀਂ ਕਰਦੇਗੇ। ਕੱਲੇ ਸਾਵੇਂ ਬੰਦੇ ਹੋਣ ਦੇ ਨਾਂ ਤੇ ਵੀਰੇ ਪੰਜ ਦਿਨ ਮਾਲ ਇਕੱਠਾ ਕਰਦੇ ਆ ਵੀਰੇ, ਛੇਵੇਂ ਦਿਨ ਵੀਡੀਓ ਪਾ ਦੇਣੇ ਆ ਤੇ ਸੱਤਵੇਂ ਦਿਨ ਵੀਰੇ ਆਪਾਂ ਇਹ ਸੇਲ ਕਰ ਦੇਣੇ ਆ। ਬਾਕੀ ਕੋਈ ਆਪਣੀ ਤਰੀਕ ਫਿਕਸ ਨਹੀਂ ਹੁੰਦੀ, ਕੋਈ ਦਿਨ ਫਿਕਸ ਨਹੀਂ ਹੁੰਦਾ ਵੀਰੇ। ਹਰ ਲਾਟ ਤੇ ਆਪਾਂ ਨਵੀਂ ਵੀਡੀਓ ਪਾਉਣੀ ਹੁੰਦੀ ਆ ਵੀ ਕਿਹੜੇ ਦਿਨ ਦਾ ਲਾਟ ਰੱਖਿਆਗਾ। ਹੁਣ ਇਹ ਬੁੱਧਵਾਰ ਦਾ ਵੀਰੇ ਆਪਾਂ ਲਾਟ ਰੱਖਿਆਗਾ ਬਾਰ੍ਹਵੇਂ ਮਹੀਨੇ ਦੇ ਵਿੱਚ। ਸਵੇਰ ਵੀਰੇ ਅੱਠ ਵਜੇ ਸੌਦੇ ਸ਼ੁਰੂ ਕਰਾਂਗੇ। ਪਰ ਵੀਰੇ ਸਵੇਰ ਸਾਝਰੀ ਆਉਣ ਦੇ ਵਿੱਚ ਫਾਇਦਾ ਹੁੰਦਾਗਾ। ਜਦੋਂ ਤੁਸੀਂ ਵੀਰੇ ਆਪਣੇ ਫਾਰਮ ਤੇ ਅੱਠ ਵਜੇ ਆ ਗਏ ਤਾਂ ਵੀਰੇ ਕੱਲੀ ਕੱਲੀ ਗਊ ਗਿਣ ਲਿਓ। ਪੰਤਾਲੀ ਗਊਆਂ ਵੀਰੇ ਬੋਲੀਆਂ ਨੇ, ਪਰ ਇਦੂ ਵੀਰੇ ਜ਼ਿਆਦਾ ਹੋਣਗੀਆਂ। ਫੇਰ ਵੀਰ ਜੀ ਸਾਡੇ ਨਾਲ ਸੌਦਾ ਲਾਇਓ। ਜਦੋਂ ਗਊਆਂ ਦੇ ਵੀਰੇ ਆ ਕੇ ਖੜ ਗਏ, ਜੇ ਤੁਹਾਡਾ ਚਾਰ ਦਿਨ ਵੀਰੇ ਗਊ ਖਰੀਦਣ ਨੂੰ ਮਨ ਵੀ ਨਹੀਂ ਹੈਗਾ, ਪਰ ਵੀਰੇ ਗਊਆਂ ਐਸੀਆਂ ਹੋਣਗੀਆਂ। ਆ ਮਗਰਲਾ ਗਰਾਊਂਡ ਦਾ ਵਿਊ ਵੀਰੇ ਤੁਹਾਨੂੰ ਦਿਖਾਇਆਗਾ ਸਾਰਾ। ਗਰਾਊਂਡ ਬਥੇਰੇ ਵੀਰੇ ਵੱਡੇ ਨੇ ਪ੍ਰਮਾਤਮਾ ਦੀ ਕਿਰਪਾ ਸਦਕਾ। ਬਾਕੀ ਆ ਸੜਕ ਵਾਲਾ ਵਿਊ ਦੇਖ ਲਓ ਵੀਰੇ, ਇਹਦੇ ਵਿੱਚ ਦੋਨੇ ਪਾਸੇ ਦੂਰ ਦੂਰ ਤੱਕ ਤੁਹਾਨੂੰ ਖੜੀਆਂ ਗੱਡੀਆਂ, ਮੋਟਰਸਾਈਕਲ ਨਜ਼ਰ ਆਉਣਗੇ। ਮੇਰੇ ਵੀਰ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਨਜ਼ਰ ਆਉਣਗੇ ਤੇ ਕਾਫੀ ਮਾਤਰਾ 'ਚ ਵੀਰੇ ਇਕੱਠ ਮਿਲੂਗਾ ਤੇ ਗਊਆਂ ਦੀ ਗਿਣਤੀ ਵੀ ਵੀਰੇ ਭਾਰੀ ਮਾਤਰਾ ਦੇ ਵਿੱਚ ਮਿਲੂਗੀ। ਜਿਹੜੇ ਵੀਰੇ ਪੰਤਾਲੀ ਨਗ ਤੁਹਾਨੂੰ ਬੋਲੇ ਨੇ, ਇਹ ਤਾਂ ਇੱਕ ਟੀਚਾ ਰੱਖਿਆ ਹੁੰਦਾ ਵੀਰੇ, ਪਰ ਨਗ ਵੀਰ ਜੀ ਇਦੋਂ ਜ਼ਿਆਦਾ ਹੋਣਗੇ। ਜੇ ਤੁਸੀਂ ਵੀਰੇ ਆਵੋਗੇ ਬਾਰਾਂ ਵਜੇ ਤੇ ਉਦੋਂ ਦਾ ਤੁਹਾਨੂੰ ਪਤਾ ਵੀਰੇ ਵੀ ਪ੍ਰਮਾਤਮਾ ਦੀ ਕਿਰਪਾ ਸਦਕਾ ਆਪਣਾ ਵੀਰੇ ਪੁਰਾਣਾ ਕੰਮ ਹੋਣ ਦੇ ਨਾਂ ਤੇ ਥੋੜੀ ਜਿਹੀ ਗਊ ਵੀਰੇ ਜ਼ਿਆਦਾ ਸਾਫ਼ ਲੈਂਦੇ ਆ ਤੇ ਰੇਟ ਜਾਇਜ਼ ਰੱਖਦੇ ਆ। ਫਿਰ ਇਹ ਟੀਚਾ ਵੀਰੇ ਵੱਧ ਤੋਂ ਵੱਧ ਦੋ ਤਿੰਨ ਘੰਟਿਆਂ ਦਾ ਹੀ ਹੁੰਦਾ ਵੇਚਣ ਦਾ, ਕਿਉਂਕਿ ਜਿਹੜੇ ਵੀਰ ਨੇ ਗਊ ਸਾਡੇ ਕੋਲ ਖਰੀਦਣ ਆਉਣਾਗਾ, ਉਹ ਵੀਰ ਜਾਣੀ ਸਾਡੇ ਕੋਲੇ ਵੀਰੇ ਸਵੇਰ ਅੱਠ ਸਾਢੇ ਅੱਠ ਦੇ ਵਿੱਚ ਹੀ ਫਾਇਦਾ ਹੁੰਦਾਗਾ, ਕਿਉਂਕਿ ਬਾਕੀ ਫਿਰ ਉਦੋਂ ਵੀਰੇ ਚਵਾਈ ਹੋਣ ਵਾਲੀ ਹੁੰਦੀ ਆ, ਫਿਰ ਨੌ ਵਜੇ ਵੀਰੇ ਚਵਾਈ ਵੀ ਕਰਾਉਣੀ ਹੁੰਦੀ ਆ ਮਾਲ ਦੀ। ਇਸ ਕਰਕੇ ਬਾਕੀ ਵੀਰੇ ਰੇਟ ਤੁਹਾਡਾ ਬਾਹਰੋਂ ਦੇਖਿਆ ਹੋਊਗਾ ਤੇ ਗਊਆਂ ਵੀਰੇ ਤੁਹਾਨੂੰ ਚੰਗੀਆਂ ਸੁਚੱਜੀਆਂ ਹੋਣ ਦੇ ਨਾਂ ਤੇ ਤੇ ਰੇਟ ਐਸਾ ਹੁੰਦਾ ਵੀਰੇ, ਫਿਰ ਤੁਸੀਂ ਨਗ ਖਰੀਦ ਕੇ ਹੀ ਲੈ ਕੇ ਜਾਵੋਗੇ। ਜਦੋਂ ਵੀਰੇ ਕਿਸੇ ਚੀਜ਼ ਦਾ ਆਪਣਾ ਖਰੀਦਣ ਦਾ ਵਿਚਾਰ ਹੋਵੇ, ਉੱਥੇ ਆਪਾਂ ਨੂੰ ਚੀਜ਼ ਢੰਗ ਦੀ ਮਿਲੇ ਤੇ ਰੇਟ ਵੀਰੇ ਬਜਟ ਦਾ ਆਵੇ, ਜਾਇਜ਼ ਆਵੇ, ਤੇ ਫਿਰ ਬੰਦਾ ਵੀਰੇ ਉੱਥੇ ਇੱਕ ਚੀਜ਼ ਖਰੀਦਣ ਦੀ ਬਜਾਏ ਦੋ ਵੀ ਖਰੀਦ ਲਿਆਂਦਾ। ਇਸ ਕਰਕੇ ਵੀਰੇ ਸਾਡੇ ਕੋਲੇ ਜਿਹੜੇ ਵੀਰ ਆਉਂਦੇ ਆ, ਇਹ ਐਵੇਂ ਨਹੀਂ ਬੋਲਦੇ ਵੀਰੇ। ਜੇ ਕੋਈ ਘਰੋਂ ਵਿੱਚ ਬਹੁਤ ਸੁਣਨ ਨੂੰ ਮਿਲਦਾ ਵੀ ਯਾਰ ਮੈਂ ਘਰੋਂ ਤਾਂ ਇੱਕ ਦਾ ਮਨ ਲੈ ਕੇ ਆਇਆ ਸੀ, ਪਰ ਮੈਨੂੰ ਚਲੋ ਰੇਟ ਸਹੀ ਲੱਗਿਆ ਵੀ ਜਾਂ ਮੇਰੇ ਗਊ ਫਿੱਟ ਆ ਗਈ, ਮੈਂ ਜੋੜਾ ਲੈ ਲਿਆ। ਇਹ ਆਪਣੇ ਫਾਰਮ ਤੇ ਵੀਰੇ ਸੁਣਨ ਨੂੰ ਆਮ ਹੀ ਮਿਲਦਾਗਾ।
ਬਾਕੀ ਇਹਨਾਂ ਦੁਬਾਰਾ ਵੀਰੇ ਜਿਵੇਂ ਆ ਹੁਣ ਤੁਸੀਂ ਬੱਚਾ ਦੇਖ ਰਹੇ ਹੋ, ਖੀਰਾ ਬੱਚਾ ਹੈਗਾ, ਇਹ ਕੱਚੀ ਆ ਵੀਰੇ ਬਾਰਾਂ ਤੇਰਾਂ ਦਿਨ ਦੀ, ਫੁੱਲ ਵੱਡੇ ਕੱਦ ਬੇਲ ਦੇ ਵਿੱਚ ਆ। ਇਸ ਤਰ੍ਹਾਂ ਦੇ ਵੀਰੇ ਖੀਰੇ ਬੱਚੇ ਤਕਰੀਬਨ ਵੀਰੇ ਦਸ ਤੋਂ ਪੰਦਰਾਂ ਨਗ ਤਾਂ ਆਪਣੇ ਕੋਲੇ ਪਹਿਲੇ ਸੂਏ ਦੇ ਵਿੱਚ ਹੁੰਦੇ ਆ, ਜਿਹਦੇ ਵਿੱਚ ਖੀਰੀਆਂ ਤੇ ਦੋਂਦੀਆਂ ਤੇ ਚੌਂਗੀਆਂ ਬੱਸੀਆਂ ਵੀਰੇ ਹੁੰਦੀਆਂ ਨੇ। ਜਿੰਦ ਜਾਣ ਵਾਲਾ ਵੀਰੇ ਮਾਲ ਮਿਲੂ, ਹੱਥੀ ਚਵਾਈ ਵਾਲਾ ਲੈ ਲਓ, ਦੂਰਾ ਥਾਂ ਲਵਾਂਗੇ, ਚਾਹੇ ਤੁਸੀਂ ਉਹ ਤੇ ਮਸ਼ੀਨ ਲਾ ਲਓ। ਕੱਲਾ ਕੱਲਾ ਵੀਰੇ ਕਹਿਰਾ ਕਹਿਰਾ ਨਿਖਰਮਾ ਥਣ ਮਿਲੂਗਾ, ਕਿਉਂਕਿ ਦੁਬਾਰਾ ਇਹਨਾਂ ਦੀ ਗਊਆਂ ਦੀ ਵੀਡੀਓ ਵੀਰੇ ਆਪਾਂ ਜਿਹੜੀ ਦੁਬਾਰੇ ਕੋਈ ਉਹਦੇ ਵਿੱਚ ਆਪਾਂ ਚਾਲੀ ਤੋਂ ਪੰਤਾਲੀ ਨਗ ਕੈਮਰੇ ਸਾਹਮਣੇ ਕਰਾਂਗੇ। ਇੱਕ ਤਰੀਕ ਨੂੰ ਵੀਰੇ ਵੀਡੀਓ ਦੁਬਾਰਾ ਕਵਰ ਕਰਾਂਗੇ, ਆ ਤਿੰਨ ਦਿਨ ਰੁਕ ਜਾਓ, ਜਿਹੜਾ ਬਾਰ੍ਹਵੇਂ ਮਹੀਨੇ ਦੀ ਪਹਿਲੀ ਤਰੀਕ ਆਊਗੀ ਉਦੋਂ ਸਾਰੇ ਮਾਲ ਦੀ ਵੀਰੇ ਵੀਡੀਓ ਸਵੇਰ ਨੌ ਵਜੇ ਚੱਲ ਪੂਗੀ, ਉਹ ਤੁਸੀਂ ਦੇਖ ਸਕਦੇ ਹੋ। ਦੋ ਤਰੀਕ ਨੂੰ ਵੀਰੇ ਮਾਲ ਰੈਸਟ ਕਰੂਗਾ, ਤਿੰਨ ਤਰੀਕ ਨੂੰ ਵੀਰੇ ਆਪਾਂ ਇਹ ਕਰਮ ਵਾਲੀਆਂ ਸੇਲ ਕਰਾਂਗੇ। ਤੇ ਬਾਈ ਜੀ ਤੁਸੀਂ ਜੇ ਗਊ ਖਰੀਦਣੀ ਆ ਤਾਂ ਸਾਜਰੇ ਹੀ ਵੀਰੇ ਆਉਣ ਦੇ ਵਿੱਚ ਫਾਇਦਾ, ਇਹ ਵੀਡੀਓ 'ਚ ਬਾਰ-ਬਾਰ ਬੋਲਦੇ ਆ। ਬਾਕੀ ਵੀਰੇ ਮਾਰਕੀਟ ਲਾਜ਼ਮੀ ਘੁੰਮ ਕੇ ਆਇਓ, ਮਾਰਕੀਟ ਘੁੰਮੀ ਹੋਊ ਤਾਂ ਵੀਰੇ ਤੁਸੀਂ ਗਊ ਨੂੰ ਚੁੰਮਕ ਵਾਂਗੂ ਚਿੰਬੜੋਗੇ, ਕਿਉਂਕਿ ਵੀਰੇ ਆਪਣੇ ਪਹਿਲੀ ਗੱਲ ਤਾਂ ਕੁਆਲਿਟੀ, ਦੂਜਾ ਵੀਰੇ ਰੇਟ। ਜੇ ਆਪਾਂ ਹੁਣ ਕੱਲੀ ਕੁਆਲਿਟੀ ਕੁਆਲਿਟੀ ਕਰੀ ਜਾਈਏ, ਗਊ ਦਾ ਵੀਰੇ ਮੈਂ ਦੋ ਲੱਖ ਮੰਗ ਕੇ ਮੂੰਹ ਦੂਏ ਪਾਸੇ ਨੂੰ ਕਰ ਲਾਂ, ਉੱਥੇ ਵੀਰੇ ਫਿਰ ਪੈਂਤੀ ਚਾਲੀ ਸੌਦੇ ਨਹੀਂ ਵਿਕਦੇ। ਵਿੱਚ ਵੀਰ ਕਹਿੰਦਾ ਯਾਰ ਸਾਡੇ ਵਪਾਰੀ ਮਹਿਕਮੇ ਦੇ ਯਾਰ ਸੀਨੀ ਵਾਲੇ ਨੇ ਅੱਜ ਪੈਂਤੀ ਗਾਈਆਂ ਜਾਂ ਡੇਢ ਘੰਟੇ 'ਚ ਵੇਚਤੀਆਂ। ਉੱਥੇ ਵੀਰੇ ਗਾਈਆਂ ਦੇ ਪੁੱਤ ਵਿਕਦੇ ਆ ਵੀਰ ਜੀ, ਗਾਈਆਂ ਦੇ ਪੁੱਤ ਵਿਕਦੇ ਆ ਵੀਰੇ, ਤੁਹਾਡਾ ਰੇਟ ਵਿਕੂਗਾ। ਜਦੋਂ ਵੀਰੇ ਆਪਾਂ ਹੁਣ ਗਊ ਮੰਨ ਕੇ ਚੱਲੋ ਖਰੀਦਣੀ ਇੱਕ ਹੁੰਦੀ ਆ, ਉਹ ਤੇ ਆਪਾਂ ਦੋ ਹਜ਼ਾਰ ਦਾ ਪੈਟਰੋਲ ਫੂਕ ਦੇਣੇ ਆ, ਫਿਰ ਉਹਦੇ ਦੋ ਹਜ਼ਾਰ ਦੀਆਂ ਝਾਂਜਰ ਟੱਲੀਆਂ ਪਾ ਦੇਣੇ ਆ, ਫਿਰ ਵੀਰੇ ਦਸ ਹਜ਼ਾਰ ਤੋਂ ਘੱਟ ਆਪਣਾ ਵੀ ਨਹੀਂ ਸਰਦਾ, ਉਹ ਪੰਦਰਾਂ ਹਜ਼ਾਰ ਤਾਂ ਆਪਣੀ ਗਊ ਹੀ ਵੱਧ ਗਈ ਵੀਰੇ। ਇਹੀ ਚੀਜ਼ ਦੀਆਂ ਵੀਰ ਜੀ ਬਚਤਾਂ ਹੁੰਦੀਆਂ ਨੇ। ਅਸੀਂ ਕਿਤੋਂ ਵੀ ਨਗ ਲੈਣਾ ਵੀਰੇ ਜਾਂਦੇ ਆਂਗੇ, ਉਹ ਏਰੀਆ ਇੱਕ ਦਿਨ ਇੱਕ ਪਾਸੇ ਕਰਦੇ ਆ, ਉਹਤੇ ਕੋਈ ਫਾਲਤੂ ਖਰਚਾ ਨਹੀਂ ਪਾਉਂਦੇ ਵੀਰੇ, ਬਾਕੀ ਮਾਲ ਕਸਾਈ ਨਾਲ ਲੈਂਦੇ ਆ। ਬਾਕੀ ਜਿਹੜੀ ਆ ਕੈਮਰੇ ਸਾਹਮਣੇ ਵੀਰੇ ਬੈੜ ਆ ਰਹੀ ਆ, ਦੂਜਾ ਸੂਆ ਸੇ ਦੰਦ, ਤੁਸੀਂ ਲੇਵਾ ਦੇਖ ਸਕਦੇ ਹੋ ਵੀਰੇ, ਫਿਟਨੈਸ ਇਸ ਤਰ੍ਹਾਂ ਦੇ ਕਬੂਤਰ ਦੇ ਬੱਚੇ। ਬਾਕੀ ਵੀਰੇ ਬਾਹਲੀ ਖੜਮੀ ਬੈੜ ਅਸੀਂ ਘੱਟ ਲੈਂਦੇ ਜੀ, ਢਾਂਗਲ ਬੈੜ ਹੁੰਦੀ ਆ, ਬਿਸਮੀਆਂ ਬੈੜਾਂ ਲੈਂਦੇ ਆ ਵੀਰੇ, ਬਰੀਕੀਦਾਰ ਮਾਲ ਲੈਂਦੇ ਆ, ਸੀਜ਼ਨ ਦੇ ਹਿਸਾਬ ਨਾਲ ਮਾਲ ਹੁੰਦਾ। ਜਿਹੇ ਜੀ ਤੁਸੀਂ ਜਿਵੇਂ ਢਿੱਲੋਂ ਵੀਰ ਕਹਿੰਦਾ ਹੁੰਦਾ ਵੀ ਤੁਸੀਂ ਕਾਪੀ ਤੇ ਫੋਟੋ ਸਾਂਭ ਕੇ ਦੇ ਦਿਓ ਵੀਰ ਨੂੰ, ਵੀ ਉਸ ਤਰ੍ਹਾਂ ਹੀ ਤੁਹਾਨੂੰ ਬੈੜ ਮਿਲੂਗੀ। ਜਿਹੇ ਜਿਹਾ ਵੀਰੇ ਤੁਹਾਡੇ ਮਨ ਦੇ ਵਿੱਚ ਸੁਪਨਾ ਗਾ, ਤੁਸੀਂ ਵੀਰੇ ਮਨ ਦੇ ਵਿੱਚ ਸੁਪਨਾ ਦੱਸ ਦਿਓ ਵੀ ਇਹੋ ਜੀ ਮੈਂ ਬੈੜ ਲੈਣੀ ਆ, ਤਾਂ ਵੀਰ ਜੀ ਪ੍ਰਮਾਤਮਾ ਦੀ ਕਿਰਪਾ ਸਦਕਾ, ਤੁਹਾਡੇ ਪਿਆਰ ਦੀ ਕਿਰਪਾ ਸਦਕਾ ਤੁਹਾਨੂੰ ਵੀਰੇ Chhiniwal Kalan Dairy Farm ਤੋਂ ਉਹ ਨਗੀਨਾ ਮਿਲੂਗਾ। ਬਾਕੀ ਦੇਖੋ ਵੀਰੇ ਤੂੰ ਅੱਗੇ ਅੱਗੇ ਸਿਆਲ ਆਉਂਦਾ ਜਾਣਾਗਾ ਤੇ ਪ੍ਰਮਾਤਮਾ ਦੀ ਕਿਰਪਾ ਇਸੇ ਤਰ੍ਹਾਂ ਹੀ ਹੋਣੀ ਚਾਹੀਦੀ ਆ, ਤੇ ਤੁਹਾਡਾ ਪਿਆਰ ਵੀ ਵੀਰੇ ਇਦਾਂ ਹੀ ਮਿਲਣਾ ਚਾਹੀਦਾ। ਵੀਰ ਜੀ ਪਿਛਲੇ ਸਿਆਲ 'ਚ ਆਪਾਂ ਸੱਤਰ ਗਾਈਆਂ ਤੇ ਐਂਡ ਗਏ ਸੀ, ਤੇ ਇੱਕ ਵਾਰ ਵੀਰੇ ਸੌ ਗਾਂ ਤੇ ਜਾਣ ਨੂੰ ਦੇਰ ਨਹੀਂ ਲੱਗਣੀਗੀ, ਕਿਉਂਕਿ ਵੀਰੇ ਇੱਕ ਵਾਰ ਥੋੜਾ ਜਿਹਾ ਇੱਕ ਸਪੈਸ਼ਲ ਕਰਾਂਗੇ।
ਤੇ ਲਾਟ ਵੀ ਵੀਰੇ ਜਲਦੀ ਤੋਂ ਜਲਦੀ ਰੱਖਾਂਗੇ। ਹੋ ਸਕਦਾ ਕੁਝ ਵੀਰ ਕਹਿੰਦੇ ਯਾਰ ਤੂੰ ਰੋਜ਼ ਨਹੀਂ ਵੇਚਦਾ, ਆਪਾਂ ਮਾਲ ਹੀ ਵੀਰੇ ਰੋਜ਼ ਤੇ ਵੇਚਣ ਤੇ ਲੱਗ ਜਾਈਏ, ਪਰ ਉਹ ਚਲੋ ਵੀਡੀਓ ਕਵਰ ਕਰਾਂਗੇ। ਹਜੇ ਆਪਾਂ ਪਰ ਰੂਟੀਨ 'ਚ ਨਹੀਂ ਵੇਚਦੇ, ਹਜੇ ਵੀਰੇ ਲਾਟ ਤੇ ਹੀ ਵੇਚਾਂਗੇ। ਚਲੋ ਕੁਝ ਕੁ ਇੱਕ ਦੋ ਵੀਰ ਕਹਿੰਦੇ ਤੂੰ ਰੋਜ਼ ਨਹੀਂ ਵੇਚਦਾ, ਚਲੋ ਜੇ ਉੱਥੇ ਤੱਕ ਗੱਲ ਗਈ ਤਾਂ ਵੀਰੇ ਫਿਰ ਆਪਾਂ ਡੇਲੀ ਉਹ ਇਸ ਤਰ੍ਹਾਂ ਦੇ ਮੇਲੇ ਭਰਨਗੇ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ। ਬਾਕੀ ਵੀਰ ਜੀ ਮੇਲੇ ਉੱਥੇ ਲੱਗਿਆ ਕਰਦੇ ਆ ਜਿੱਥੇ ਕੋਈ ਗੱਲਬਾਤ ਹੁੰਦੀ ਆ, ਕਿਉਂਕਿ ਇਹ ਚੀਜ਼ ਵੀਰੇ ਸਾਡੇ ਮੂੰਹੋਂ ਸੋਭਾ ਨਹੀਂ ਦਿੰਦੀਗੀ। ਜਿਹੜੇ ਵੀਰ ਵੀਰੇ ਸਾਡੇ ਨਾਲ ਜੁੜੇ ਵੇ ਆ, ਉਹਨਾਂ ਵੀਰਾਂ ਨੂੰ ਅਸੀਂ ਇਹ ਵੀ ਕਹਿ ਦੇਣਾ ਵੀਰੇ ਤੁਸੀਂ ਕਿਤੋਂ ਚਲੋ ਬਾਹਰੋਂ ਗਊ ਲੈ ਲਓ, ਕਿਉਂਕਿ ਜਿਵੇਂ ਅਸੀਂ ਵੀਰੇ ਝੋਨੇ ਦੇ ਸੀਜ਼ਨ 'ਚ ਵੀਹ ਦਿਨ ਕੰਮ ਬੰਦ ਕਰ ਦੇਣੇ ਆ, ਵੀਹ ਦਿਨ ਕਣਕ ਦੇ ਸੀਜ਼ਨ 'ਚ ਕਰ ਦੇਣੇ ਆ। ਉਹ ਵੀਰ ਕਹਿੰਦੇ ਵੀਰੇ ਗਊ ਅਸੀਂ ਵੀਹ ਦਿਨ ਲੇਟ ਲੈ ਲਾਂਗੇ, ਪਰ ਗਊ ਲਿਜਾਣੀ ਆ ਤਾਂ Chhiniwal Kalan Dairy Farm ਤੋਂ ਲੈ ਕੇ ਜਾਣੀ ਆ। ਜਦੋਂ ਵੀਰੇ ਆਪਾਂ ਨੂੰ ਇਹ ਚੀਜ਼ ਸੁਣਨ ਨੂੰ ਮਿਲ ਜੇ ਤੇ ਉਦੋਂ ਫਿਰ ਵੀਰੇ ਐ ਮੰਨ ਕੇ ਚੱਲੋ ਵੀ ਵੀਰੇ ਪੂਰੀਆਂ ਪੌਂ ਬਾਰਾਂ ਨੇ। ਪਰ ਬਾਈ ਜੀ ਸਾਡੇ ਇਹ ਤੀਜੀ ਪੀੜ੍ਹੀ ਹੈ ਕੰਮ ਦੇ ਵਿੱਚ। ਪਹਿਲਾਂ ਮੇਰੇ ਦਾਦਾ ਜੀ ਕੰਮ ਕਰਦੇ ਸੀ, ਉਹਨਾਂ ਨੇ ਮੇਰੇ ਪਿਤਾ ਜੀ ਨੂੰ ਦਿੱਤਾ, ਸਾਡੇ ਪਿਤਾ ਜੀ ਨੇ ਵੀਰੇ ਸਾਨੂੰ ਸੰਭਾਤਾ। ਅੱਗੇ ਸਾਡੇ ਬੱਚੇ ਵੀ ਵੀਰੇ ਚਾਹੇ ਆਪਾਂ ਕਹਿੰਦਾ ਪੁੱਤ ਪੜ੍ਹ ਲਾ ਤੂੰ, ਇਹ ਕੰਮ 'ਚ ਕੀ ਆ, ਅਸੀਂ ਬੱਚਿਆਂ ਨੂੰ ਵੀਰੇ ਕਦੇ ਨਹੀਂ ਕਹਿੰਦੇ, ਕਹਿੰਦੇ ਵੀ ਇਹੀ ਕੰਮ ਕਰੋ, ਕਿਤੇ ਬਾਹਰ ਨਹੀਂ ਭੇਜਣਾ, ਕਿਉਂਕਿ ਕੰਮ ਵੀਰੇ ਫੇਰ ਬੱਚਾ ਕਰਦਾ ਜੇ ਆਪਾਂ ਆਪਦੇ ਕਿੱਤੇ ਨਾਲ ਪਿਆਰ ਕਰਾਂਗੇ, ਉਹਨੂੰ ਸਾਫ਼ ਰੱਖਾਂਗੇ। ਜੇ ਕਿੱਤਾ ਵੀਰੇ ਜਿਉਂਦਾ ਰੱਖਾਂਗੇ ਫੇਰ ਹੀ ਅੱਗੇ ਬੱਚੇ ਕੰਮ ਕਰਨਗੇ। ਜੇ ਆਪਾਂ ਕਿੱਤੇ ਨੂੰ ਗੰਧਲਾ ਕਰ ਲਿਆ ਤਾਂ ਵੀਰੇ ਛੇ ਮਹੀਨੇ ਵੀ ਨਹੀਂ ਲੱਗਦੇਗੇ। ਜੇ ਆਪਾਂ ਲੰਮੀ ਰੇਸ ਦੇ ਘੋੜੇ ਬਣ ਕੇ ਰਹਿਣਾਗਾ ਤਾਂ ਉਹਨੂੰ ਸਾਫ਼ ਸੁਥਰਾ ਕਰਨਾ ਪੈਂਦਾ। ਬਾਕੀ ਵੀਰੇ ਆਪਦੇ ਮਨ ਨੂੰ ਪਤਾ ਵੀ ਸਾਫ਼ ਕਰਦੇ ਆ, ਚੰਗੀ ਚੀਜ਼ ਲਿਆਉਣੇ ਆ। ਆਨਲਾਈਨ ਵੀਰੇ ਸੌਦਾ ਦਿੰਦੇ ਕੋਈ ਨਹੀਂ ਗਏ। ਇਹ ਵੀਡੀਓ ਤੁਸੀਂ ਹਰ ਇੱਕ ਚ ਬੋਲਦੇ ਆ ਵੀਰੇ ਵੀ ਆਓ ਆਪਦਾ ਇੱਥੇ ਦੇਖ ਕੇ ਲੈ ਕੇ ਜਾਓ, ਕਿਉਂਕਿ ਤੁਸੀਂ ਪੈਸੇ ਖਰਚਣੇ ਆ, ਸੌ ਦਾ ਨੋਟ ਵੀ ਵੀਰੇ ਬਹੁਤ ਔਖਾ ਬਣਦਾਗਾ। ਬਾਕੀ ਕਿਸੇ ਲਾਟ ਤੇ ਆਵੋਗੇ ਵੀਰੇ ਤੁਹਾਨੂੰ ਫੁੱਲ ਇੱਥੇ ਪ੍ਰਮਾਤਮਾ ਦੀ ਕਿਰਪਾ ਸਦਕਾ ਚਾਰ ਸਪੇਰੋਂ ਵੀਰੇ ਗਾਹਕ ਆਇਆ ਮਿਲੂਗਾ, ਇੱਕ ਵਿਆਹ ਵਿਆਹ ਵਰਗਾ ਵੀਰੇ ਮਾਹੌਲ ਹੁੰਦਾਗਾ। ਬਾਕੀ ਗਊ ਹਰ ਇੱਕ ਵੀਰ ਦੇ ਬਜਟ 'ਚ ਆਊਗੀ, ਹਰ ਇੱਕ ਵੀਰ ਦੇ ਵੀਰੇ ਫਿੱਟ ਆਊਗੀ। ਮਗਰੋਂ ਪਿੱਛੋਂ ਆਉਣ ਦੀ ਕੋਸ਼ਿਸ਼ ਵੀਰ ਕੋਈ ਨਾ ਕਰੇ, ਕਿਉਂਕਿ ਵੀਰੇ ਸਾਵੇਂ ਬੰਦੇ ਹੋਣ ਦੇ ਨਾਂ ਤੇ ਇੱਕ ਤਾਂ ਵੀਰੇ ਵੀਡੀਓ ਪਾਉਣ ਲਈ ਦੋ ਘੰਟੇ ਨਿਕਲਦੇ ਆ, ਇੱਕ ਜਿੱਦੇ ਲਾਟ ਲਾਉਣੇ ਆ ਵੀਰੇ ਉਹਦੇ ਪੰਜ ਛੇ ਘੰਟੇ ਨਿਕਲਦੇ ਆ। ਬਾਕੀ ਵੀਰੇ ਹਰ ਬਾਰਾਂ ਮਹੀਨੇ ਤੀਹ ਦਿਨ ਮਾਲ ਹੀ ਖਰੀਦਦੇ ਆ ਵੀਰੇ, ਕਿਉਂਕਿ ਜੇ ਆਪਾਂ ਜਦੋਂ ਚੰਗੀ ਚੀਜ਼ ਖਰੀਦ ਕੇ ਲਿਆਉਣੀ ਆ ਤੇ ਭਾਅ ਦੇ ਵਿੱਚ ਲਿਆਉਣੀ ਆ ਤੇ ਉਹਦੇ ਵਿੱਚ ਵੀਰੇ ਫਿਰ ਆਪਾਂ ਨੂੰ ਸਮਾਂ ਚਾਹੀਦਾਗਾ। ਇਸ ਕਰਕੇ ਵੀਰ ਜੀ ਮਗਰੋਂ ਪਿੱਛੋਂ ਆਉਣ ਦੀ ਕੋਈ ਵੀਰ ਕੋਸ਼ਿਸ਼ ਨਾ ਕਰੇ। ਨਗ ਵੀਰੇ ਤੁਹਾਡੇ ਮਨ ਚਾਹਿਆ ਮਿਲੂਗਾ ਤੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ। ਕ੍ਰੈਡਿਟ ਕਾਰਡ ਤੋਂ ਵੀਰੇ ਪੇਮੈਂਟ ਚੱਕੀ ਜਾਊਗੀ, ਚਾਹੇ ਤੁਹਾਡਾ ਪੰਜ ਲੱਖ ਦਾ ਕ੍ਰੈਡਿਟ ਕਾਰਡ ਬਣਿਆ ਵੀਰੇ, ਉਹ ਤੇ ਕਿਸ਼ਤਾਂ ਵੀ ਬਣਵਾ ਦਿਆਂਗੇ ਤੁਹਾਨੂੰ, ਵੀਹ ਪੰਜਾਹ ਹਜ਼ਾਰ ਨਾਲ ਨਗਦ ਲੋੜ ਆ ਉਹ ਵੀ ਦੇ ਦਿਆਂਗੇ। ਬਾਕੀ ਵੀਰੇ ਜਿਹੜਾ ਇਹ ਵਿੱਚ ਵੀਰ ਕਹਿੰਦੇ ਬਜਾਜ ਕਾਰਡ, ਉਹ ਨਹੀਂ ਵੀਰੇ, ਕਿਉਂਕਿ ਜਿਹੜੇ ਨਵੇਂ ਵੀਰ ਆ ਉਹ ਚੀਜ਼ ਸੁਣ ਲੈਣ, ਉਹ ਆਪਣਾ ਬੈਂਕ ਦੇ ਵਿੱਚੋਂ ਵੀਰੇ ਕ੍ਰੈਡਿਟ ਕਾਰਡ ਬਣਦਾ ਹੁੰਦਾ ਉਹ ਤੇ। ਅਤੇ ਟਰਾਂਸਪੋਰਟ ਦੀ ਸੁਵਿਧਾ ਵਾਧੂ ਆ ਵੀਰੇ। ਬਲੈਰੋ ਛੋਟੇ ਹਾਥੀ ਦਾ ਤੇਰਾਂ ਰੁਪਈਏ ਆ, ਬਲੈਰੋ ਦਾ ਪੰਦਰਾਂ ਰੁਪਈਏ ਆ।
ਤੇ ਦੁਬਾਰਾ ਵੱਡੀ ਵੀਡੀਓ ਵੀਰੇ ਇੱਕ ਤਰੀਕ ਨੂੰ ਕਵਰ ਕਰਾਂਗੇ, ਉੱਤੇ ਆਪਾਂ ਬਣੇ ਰਹੋ। ਹਾਂਜੀ ਵੀਰ ਜੀ, ਐਂਡ ਤੇ ਬੇਨਤੀ ਲਾਜ਼ਮੀ ਕਰਦਾ ਵੀਰੇ, ਵਪਾਰ ਕਰਦੇ ਆ, ਘਰ ਵਾਲੀ ਘਰ ਦੀ ਗਊ ਕੋਈ ਵੀ ਨਹੀਂ, ਸਾਰੀਆਂ ਬਾਹਰੋਂ ਖਰੀਦ ਕੇ ਲਿਆਇਆ ਵੀਰੇ, ਸਾਹ ਵਾਲੀ ਚੀਜ਼ ਆ। ਆਪਦੀ ਵੀਰ ਜੀ ਦੇਖ ਕੇ ਨਿਰਖ ਪਰਖਣਾ ਖਰੀਦੋ, ਕਿਉਂਕਿ ਵੀਰੇ ਪੈਸੇ ਤੁਸੀਂ ਲਾਉਣੇ ਆ, ਸੌ ਦਾ ਨੋਟ ਵੀ ਬਹੁਤ ਔਖਾ ਬਣਦਾ। ਪੂਰੀ ਆਪਦੀ ਵੀਰੇ ਤਸੱਲੀ ਕਰੋ, ਦੁੱਧ ਦੀ ਹਰ ਇੱਕ ਚੀਜ਼ ਦੇ ਆਪਦੀ ਤਸੱਲੀ ਕਰੋ। ਜਦੋਂ ਤਸੱਲੀ ਹੋ ਗਈ ਵੀਰੇ ਫੇਰ ਸਾਨੂੰ ਪੇਮੈਂਟ ਦਿਓ। ਜਦੋਂ ਪੇਮੈਂਟ ਵੀਰੇ ਅਸੀਂ ਲੈ ਲਈ, ਗਊ ਦਾ ਰੱਸਾ ਤੁਹਾਡੇ ਹੱਥ 'ਚ ਵਗ ਗਿਆ, ਗਊ ਗੇਟੋਂ ਬਾਹਰ ਹੋ ਗਈ, ਸਾਡੀ ਕਿਸੇ ਕਿਸਮ ਦੀ ਵੀਰੇ ਕੋਈ ਗਾਰੰਟੀ ਨਹੀਂ ਹੋਣੀ। ਅਸੀਂ ਕੋਈ ਗਾਰੰਟੀ ਦੇ ਕੰਮ ਨਹੀਂ ਕਰਦੇ ਵੀਰੇ। ਤੁਹਾਡੇ ਗਊ ਫਿੱਟ ਆਉਂਦੀ ਆ ਤਾਂ ਲਓ, ਨਹੀਂ ਤੁਹਾਡੇ ਕਿਸੇ ਗੱਲੋਂ ਗਲਤ ਆ ਤਾਂ ਵੀਰੇ ਜਮਾ ਨਾ ਲਓ, ਚਾਹ ਪਾਣੀ ਪੀਓ, ਫੁਲਕਾ ਛਕੋ। ਜਿੱਥੋਂ ਤੁਹਾਨੂੰ ਗਾਰੰਟੀ ਮਿਲਦੀ ਆ ਉੱਥੋਂ ਲੈ ਲਓ, ਪਰ ਗਾਰੰਟੀਆਂ ਦੇ ਵਿੱਚ ਵੀਰੇ ਬਹੁਤ ਘੱਟ ਚੀਜ਼ਾਂ ਮਿਲਦੀਆਂ ਹੁੰਦੀਆਂ ਨੇ, ਇਸ ਕਰਕੇ ਕੋਰੀ ਗੱਲ ਕਰਦੇ ਆ। ਤੇ ਦੁਬਾਰਾ ਵੀਰੇ ਨਵੀਂ ਵੀਡੀਓ ਤੇ ਫੇਰ ਬਣੇ ਰਹੋ, ਇੱਕ ਤਰੀਕ ਨੂੰ ਵੀਡੀਓ ਪਾਵਾਂਗੇ। ਜਿਹੜੇ ਵੀਰ ਨਵੇਂ ਆਏ YouTube channel ਤੇ Facebook page ਨੂੰ ਵੀਰੇ ਫੋਲੋ ਤੇ ਸਬਸਕ੍ਰਾਈਬ ਕਰ ਲਓ, ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ। ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ।